ਨਾਮ ਮੁੱਖ ਮੰਤਰੀ ਪ੍ਰਕਾਸ਼ ਸਿੰਘ, ਪਰ ਪੰਜਾਬ ਦੇ ਵਿੱਚ ਹਨੇਰਾ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ। ਇੱਕ ਵਾਰ ਫਿਰ ਤੋਂ ਉਹਨਾਂ ਨੇ ਬਾਦਲ ਪਰਿਵਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਇੱਕ ਇੱਕ ਕਰਕੇ ਜਿਹੜਾ ਕਿ ਸਿਸਟਮ ਸਾਰਾ ਹੀ ਜਿਹੜਾ ਕਿ ਸੈੱਟ ਕਰ ਰੱਖ ਦਿੱਤਾ ਹੈ ਤੇ ਉੱਥੇ ਹੀ ਜਦੋਂ ਪਿਛਲੀਆਂ ਸਰਕਾਰਾਂ ਸੀ ਤਾਂ ਲੋਕਾਂ ਨੂੰ ਸਿਰਫ ਔਰ ਸਿਰਫ ਗੁੰਮਰਾਹ ਤੇ ਝੂਠ ਬੋਲਿਆ ਜਾਂਦਾ ਸੀ। ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਪੰਜਾਬ ਦਾ ਖਜ਼ਾਨਾ, ਇਹ ਅਕਸਰ ਹੀ ਬੋਲਦੇ ਸੀ ਕਿ ਖਾਲੀ ਹੈ, ਪਰੰਤੂ ਜਿਹੜੀ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ ਤੇ ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਵਾਰ ਫਿਰ ਤੋਂ ਸਟੇਜ ਦੇ ਉੱਤੇ ਗਰਜਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਦੱਸ ਦਈਏ ਕਿ ਵਿਰੋਧੀਆਂ ਨੂੰ ਲੈ ਕੇ ਉਹਨਾਂ ਨੇ ਪਲਟਵਾਰ ਕੀਤਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਡੀ ਕਿਸਮਤ ਦੇਖੋ, ਸਾਡੇ ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ, ਪਰ ਸਾਡੇ ਕੋਲ ਹਨੇਰਾ ਹੈ। ਪੰਜਾਬ 'ਚ ਹਨੇਰਾ ਜੀ, ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ। ਵਿਅੰਗ ਜਿਹੜਾ ਉਹ ਬਹੁਤ ਵੱਡੀ ਖਤਰਨਾਕ ਚੀਜ਼ ਹੁੰਦੀ ਹੈ ਜੀ। ਛੋਟੀ ਜੀ ਲਾਈਨ 'ਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਜਾ ਸਕਦੀਆਂ ਨੇ। ਦੋ ਦੋ ਘੰਟਿਆਂ ਦੇ ਭਾਸ਼ਣ ਨਹੀਂ ਓਨਾ ਕੁਝ ਕਹਿ ਸਕਦੇ ਜਿੰਨਾ ਚਾਰ ਲਾਈਨਾਂ 'ਚ ਕਹਿ ਸਕਦੇ ਹੋ ਤੁਸੀਂ। ਯਹਾਂ ਨਾ ਪਹੁੰਚੇ ਰਵੀ, ਵਹਾਂ ਪਹੁੰਚੇ ਕਵੀ। ਸੋ ਇਸ ਕਰਕੇ ਇਸ ਵਕਤ ਰੋਸ਼ਨ ਪੰਜਾਬ ਦਾ ਨਾਰਾ ਹੈ। ਹੁਣ ਹਨੇਰੇ ਵਾਲਾ ਪੰਜਾਬ ਜਿਹੜਾ, ਹਰ ਕਿਸਮ ਦੇ ਹਨੇਰੇ ਚੋਂ ਦੂਰ ਕੱਢਣਾ ਪੰਜਾਬੀਆਂ ਨੂੰ, ਹਰ ਕਿਸਮ ਦੇ ਹਨੇਰੇ ਚੋਂ ਬਾਹਰ ਕੱਢਣਾ ਹੈ। ਫੈਲੇ ਵਿਦਿਆ ਚਾਨਣ ਹੋਏ। ਅੱਜ ਸਕੂਲ ਆਫ ਐਮੀਨੈਂਸ, ਸਰਕਾਰੀ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ ਹੈ। ਦਿੱਲੀ 'ਚ ਕੀਤਾ ਪਹਿਲਾਂ ਅਰਵਿੰਦ ਜੀ ਨੇ, ਮਨੀਸ਼ ਸਿਸੋਦੀਆ ਜੀ ਨੇ। ਅੱਜ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਐਡਵਾਂਸ, ਜੇਈ, ਨੀਟ ਦੇ ਪੇਪਰ ਕਲੀਅਰ ਕਰ ਰਹੇ ਨੇ। ਸਰਕਾਰੀ ਸਕੂਲਾਂ ਦੇ ਬੱਚੇ ਆਈਆਈਟੀ ਜਾ ਰਹੇ ਨੇ। ਪਹਿਲਾਂ ਕਿੱਥੇ ਹੁੰਦਾ ਸੀ ਜੀ ਐਂ ਜਿਹਾ ਕੁਝ? ਔਰ ਪੇਰੈਂਟ ਟੀਚਰ ਮੀਟਿੰਗਾਂ ਹੋਣ ਲੱਗ ਗਈਆਂ। 19 ਲੱਖ 19,800 ਸਕੂਲ ਹੈ ਪੰਜਾਬ 'ਚ। ਮਤਲਬ ਮਾਪੇ ਜਿਹੜੇ ਨੇ ਉਹ ਪਹਿਲੀ ਵਾਰ ਆ ਕੇ ਸਰਕਾਰੀ ਸਕੂਲਾਂ 'ਚ ਪੇਰੈਂਟ ਟੀਚਰ ਮੀਟਿੰਗ 'ਚ ਆ ਰਹੇ ਨੇ, ਤਾਂ ਕਿ ਟੀਚਰਾਂ ਨੂੰ ਵੀ ਪਤਾ ਹੋਵੇ ਕਿ ਸਕੂਲ ਤੋਂ ਬਾਅਦ ਬੱਚਾ ਕਿਹੜੀ ਸੰਗਤ 'ਚ ਰਹਿੰਦਾ ਹੈ ਤੇ ਮਾਪਿਆਂ ਨੂੰ ਵੀ ਪਤਾ ਹੋਵੇ ਕਿ ਸਾਡੇ ਬੱਚੇ ਨੂੰ ਕਿਹੜੇ ਕਿਹੜੇ ਟੀਚਰ ਪੜ੍ਹਾ ਰਹੇ ਨੇ। ਆਪਸ 'ਚ ਤਾਲਮੇਲ ਜ਼ਰੂਰੀ ਹੈ। ਸੋ ਵਿੱਦਿਆ ਦਾ ਚਾਨਣ ਹੋ ਰਿਹਾ ਹੈ। ਬਹੁਤ ਸਾਰੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ। ਆਪਾਂ ਖੜੇ ਹੀ ਵਿੱਦਿਆ ਦੇ ਮੰਦਰ 'ਚ ਇੱਕ 'ਚ, ਜਿੱਥੇ 40-50 ਦੇਸ਼ਾਂ ਤੋਂ ਇੱਥੇ ਪੜ੍ਹਨ ਆਉਂਦੇ ਲੋਕ। ਫਿਰ ਹੈਲਥ, ਕਿਉਂਕਿ ਜੇ ਸਿਹਤ ਹੀ ਠੀਕ ਨਹੀਂ ਫਿਰ ਕੁਝ ਵੀ ਨਹੀਂ।
881 ਆਮ ਆਦਮੀ ਕਲੀਨਿਕ ਖੁੱਲ ਗਏ, 200 ਹੋਰ ਤਿਆਰ ਹੈ। 1000 ਤੋਂ ਵੱਧ ਆਮ ਆਦਮੀ ਕਲੀਨਿਕ ਜਿਹੜੇ ਨੇ, ਉਹ ਤੁਹਾਡੇ ਆਲੇ ਦੁਆਲੇ ਕਿਤੇ ਨਾ ਕਿਤੇ ਤੁਹਾਨੂੰ ਮਿਲ ਜੂਗਾ। ਹਰ ਕਿਸਮ ਦੀ ਦਵਾਈ ਉੱਥੋਂ ਫ੍ਰੀ ਮਿਲਦੀ ਹੈ, ਟੈਸਟ ਉੱਥੇ ਫ੍ਰੀ ਹੁੰਦੇ ਨੇ। ਹੁਣ ਤੱਕ 1 ਕਰੋੜ 70 ਲੱਖ ਬੰਦਾ ਫੁੱਟਫਾਲ ਜਿਹੜੀ ਹੈ ਉਹਨਾਂ ਆਮ ਆਦਮੀ ਕਲੀਨਿਕਾਂ 'ਚ ਹੋ ਗਈ। ਔਰ ਜ਼ਿਆਦਾਤਰ ਹਾਲਾਂਕਿ ਇੰਡਸਟਰੀ ਤੇ ਬਿਜਲੀ ਦੇ ਮੰਤਰੀ ਨੇ ਉਹ, ਪਰ ਜਦੋਂ ਰਾਜ ਸਭਾ ਦੇ ਵਿੱਚ ਹੁੰਦੇ ਸੀਗੇ ਤੇ ਜ਼ਿਆਦਾਤਰ ਹਸਪਤਾਲਾਂ ਦਾ ਕੰਮ ਜਿਹੜਾ ਹੈਲਥ ਵਾਲਾ, ਉਹ ਇਹਨਾਂ ਨੂੰ ਦਿੱਤਾ ਹੋਇਆ ਸੀ, ਲੁਧਿਆਣੇ ਦੇ ਹਸਪਤਾਲਾਂ ਦੀ ਅਪਡੇਟ ਕਰਨੀ ਜਾਂ ਕੋਈ ਹੋਰ। ਸੋ ਇਸ ਕੰਮ 'ਚ ਵੈਸੇ ਵੀ ਜਨੂਨੀ ਨੇ ਸਾਡੇ ਮੰਤਰੀ ਸਾਹਿਬ। ਸੋ ਇਸ ਕਰਕੇ ਹਰ ਕਿਸਮ ਦੇ ਹਨੇਰੇ 'ਚੋਂ ਆਪਾਂ ਨੇ ਦੂਰ ਆਉਣਾ। ਆਪਾਂ ਨੂੰ ਬਹੁਤ ਹਨੇਰੇ 'ਚ ਰੱਖਿਆ ਗਿਆ, ਬਹੁਤ ਹਨੇਰੇ 'ਚ ਰੱਖਿਆ ਗਿਆ। ਇਸ ਵਾਰ ਸਾਡੇ ਸ਼੍ਰੀ ਗੁਰੂ ਤੇਗ ਬਹਾਦਰ ਜੀ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਉਹਨਾਂ ਦਾ 350 ਸਾਲਾ ਮਨਾ ਰਹੇ ਹਾਂ ਨਵੰਬਰ ਦੇ ਅਖੀਰਲੇ ਹਫਤੇ 'ਚ। ਤਾਂ ਉਹਦੇ ਵਾਸਤੇ ਵੀ ਅਸੀਂ ਬਹੁਤ ਵੱਡੇ ਪੱਧਰ ਤੇ, ਵਿਸ਼ਵ ਪੱਧਰ ਤੇ ਅਸੀਂ ਜਿਹੜਾ ਉਹ ਉਸ ਫੰਕਸ਼ਨ ਦੀ ਤਿਆਰੀ ਕਰ ਰਹੇ ਹਾਂ ਕਿ ਉਹ ਵਿਸ਼ਵ ਪੱਧਰ ਦਾ ਫੰਕਸ਼ਨ ਹੋਵੇ, ਵਰਲਡ ਲੈਵਲ ਦਾ, ਜਿਹੜਾ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗੇ, ਲੋਕਾਂ ਨੂੰ ਵੀ ਪਤਾ ਲੱਗੇ ਕਿਸ ਤਰ੍ਹਾਂ ਦੀਆਂ ਕੁਰਬਾਨੀਆਂ ਦੇ ਕੇ ਅਸੀਂ ਇਹ ਕੌਮ ਸਿਰਜੀ ਹੋਈ ਹੈ। ਸੋ ਸਾਡੇ ਕੋਲ ਤਾਂ ਚਾਨਣ ਮੁਨਾਰੇ ਹੀ ਬਹੁਤ ਨੇ ਤੇ ਅਸੀਂ ਹਨੇਰੇ 'ਚ ਕਿਉਂ ਰਹੀਏ ਫਿਰ? ਤੁਹਾਨੂੰ ਬਹੁਤ ਸਾਰਾ ਬਹੁਤ ਮੁਬਾਰਕਾਂ ਇਸ ਗੱਲ ਦੀਆਂ ਕਿ ਤੁਸੀਂ ਸਾਥ ਦੇ ਰਹੇ ਹੋ ਤਾਂ ਸਾਨੂੰ ਹੌਸਲਾ ਮਿਲ ਰਿਹਾ, ਕਿਉਂਕਿ ਪਬਲਿਕ ਦੀ ਸਪੋਰਟ ਤੋਂ ਬਿਨਾਂ ਕੋਈ ਵੀ, ਜਿਵੇਂ ਹੁਣ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਜੇ ਪਬਲਿਕ ਦੀ ਸਪੋਰਟ ਨਾ ਹੋਵੇ ਫਿਰ ਲੋਕ ਲਹਿਰ ਨਹੀਂ ਬਣ ਸਕਦੀ। ਤਾਂ ਲੋਕ ਨਾਲ ਨੇ ਹੁਣ, ਲੋਕ ਖੁੱਲ ਕੇ ਬੋਲਦੇ ਨੇ, ਆ ਜੀ ਆ ਜੀ। ਪਹਿਲਾਂ ਲੋਕ ਦੱਸਦੇ ਨਹੀਂ ਸੀ ਵੀ ਪਤਾ ਨਹੀਂ ਕੋਈ ਐ ਨਾ ਹੋ ਜੇ, ਉਹ ਨਾ ਹੋ ਜੇ। ਸੀ ਕਿ ਵੀ।